ਮੈਂ ਜਾਣਦਾ ਹਾਂ ਤੁਸੀਂ ਮੈਨੂੰ ਮਾਰਨ ਲਈ ਆਏ ਹੋ। ਗੋਲੀ ਮਾਰੋ ਡਰਪੋਕ, ਤੁਸੀਂ ਸਿਰਫ ਇੱਕ ਆਦਮੀ ਨੂੰ ਮਾਰਨ ਜਾ ਰਹੇ ਹੋ। ਇਹ ਸ਼ਬਦ ਚੀਕ-ਚੀਕ ਕੇ ਚੀ ਗਵੇਰਾ ਨੇ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ ਵਿੱਚ ਮੌਤ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹੇ ਸਨ ਕਿ ਭਾਵੇਂ ਉਹ ਅੱਜ ਹਮੇਸ਼ਾ ਲਈ ਸ਼ਾਂਤ ਹੋ ਜਾਵੇ, ਪਰ ਉਹਨਾਂ ਨੇ ਜਿਸ ਵਿਚਾਰਧਾਰਾ ਨੂੰ ਸ਼ੁਰੂ ਕੀਤਾ ਏ, ਉਹ ਕਦੇ ਖਤਮ ਨਹੀਂ ਹੋਵੇਗੀ। ਮਹਿਜ 39 ਸਾਲ ਦੀ ਉਮਰ ਵਿੱਚ ਇਸ ਇਨਸਾਨ ਨੇ ਨਾ ਸਿਰਫ ਇਤਿਹਾਸ ਦੇ ਪੰਨਿਆਂ ਤੇ ਆਪਣੀ ਛਾਪ ਛੱਡੀ, ਬਲਕਿ ਕ੍ਰਾਂਤੀ ਦੀ ਇੱਕ ਅਜਿਹੀ ਮਸ਼ਾਲ ਜਗਾਈ ਜੋ ਉਸ ਦੇ ਮਰਨ ਦੇ ਕਈ ਸਾਲਾਂ ਬਾਅਦ ਤੱਕ ਵੀ ਜਿੰਦਾ ਰਹੀ। ਉਸਨੇ ਕਿਊਬਾ ਦੇ ਨਾ ਹੁੰਦੇ ਹੋਏ ਵੀ ਇਸ ਦੇਸ਼ ਨੂੰ ਅਮਰੀਕਾ ਦੀ ਕਠਪੁਤਲੀ ਸਰਕਾਰ ਦੇ ਚੁੰਗਲ ਵਿੱਚੋਂ ਕੱਢਣ ਵਿੱਚ ਆਪਣੀ ਜਾਨ ਦੀ ਬਾਜੀ ਲਗਾ ਦਿੱਤੀ ਸੀ। ਉਹਨਾਂ ਨੇ ਨਾ ਕੇਵਲ ਕਿਊਬਾ ਬਲਕਿ ਹੋਰ ਵੀ ਕਈ ਦੇਸ਼ਾਂ ਦੀ ਆਜ਼ਾਦੀ ਦੀ ਲੜਾਈ ਲੜੀ। ਉਹ ਗੱਲ ਵੱਖਰੀ ਹੈ ਕਿ ਅੱਜ ਕੁਝ ਲੋਕ ਉਹਨਾਂ ਨੂੰ ਇੱਕ ਹੀਰੋ ਦੇ ਤੌਰ ਤੇ ਵੇਖਦੇ ਨੇ ਤਾਂ ਕੁਝ ਅੱਤਵਾਦੀ ਵਜੋਂ ਜਾਣਦੇ ਨੇ। ਚੀ ਗਵੇਰਾ ਦਾ ਅਸਲੀ ਨਾਂ ਅਰਨੈਸਟੋ ਰਾਫੇਲ ਗਵੇਰਾ ਸੀ, ਜਿਸ ਦਾ ਜਨਮ 14 ਜੂਨ 1928 ਨੂੰ ਰੋਜ਼ਾਰੀਓ, ਅਰਜਨਟੀਨਾ ਵਿੱਚ ਇੱਕ ਆਰਥਿਕ ਤੌਰ ਤੇ ਖੁਸ਼ਹਾਲ ਪਰਿਵਾਰ ਵਿੱਚ ਹੋਇਆ। ਬਚਪਨ ਤੋਂ ਹੀ ਉਹ ਦਮੇ ਦੇ ਸ਼ਿਕਾਰ ਸਨ, ਪਰ ਇਸ ਦੇ ਬਾਵਜੂਦ ਉਹ ਇੱਕ ਸ਼ਾਨਦਾਰ ਐਥਲੀਟ, ਤੈਰਾਕ ਅਤੇ ਰਗਬੀ ਖਿਡਾਰੀ ਸਨ। ਉਹਨਾਂ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ ਅਤੇ ਉਹਨਾਂ ਨੇ ਆਪਣੇ ਘਰ ਦੀ 3000 ਕਿਤਾਬਾਂ ਦੀ ਲਾਇਬ੍ਰੇਰੀ ਪੜ੍ਹ ਲਈ ਸੀ। ਉਹ ਕਾਰਲ ਮਾਰਕਸ, ਵਲਾਦੀਮੀਰ ਲੈਨਿਨ ਵਰਗੇ ਕਈ ਕ੍ਰਾਂਤੀਕਾਰੀ ਆਗੂਆਂ ਤੋਂ ਪ੍ਰਭਾਵਿਤ ਸਨ। 1948 ਵਿੱਚ ਉਹਨਾਂ ਨੇ ਬਿਊਨਸ ਆਇਰਸ ਯੂਨੀਵਰਸਿਟੀ ਵਿੱਚ ਮੈਡੀਕਲ ਦੀ ਪੜ੍ਹਾਈ ਲਈ ਦਾਖਲਾ ਲਿਆ। ਆਪਣੀ ਪੜ੍ਹਾਈ ਦੌਰਾਨ ਚੀ ਨੇ ਦੋ ਵਾਰ ਦੁਨੀਆ ਦੀ ਯਾਤਰਾ ਕੀਤੀ। ਉਹਨਾਂ ਦੀ ਦੂਜੀ ਅਤੇ ਸਭ ਤੋਂ ਯਾਦਗਾਰ ਯਾਤਰਾ 1952 ਵਿੱਚ ਆਪਣੇ ਦੋਸਤ ਅਲਬਰਟੋ ਗਰਾਂਡੋ ਨਾਲ ਮੋਟਰਸਾਈਕਲ ਤੇ 8000 ਮੀਲ ਦੀ ਸੀ। ਇਸ ਯਾਤਰਾ ਨੇ ਉਹਨਾਂ ਦੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ, ਕਿਉਂਕਿ ਉਹਨਾਂ ਨੇ ਲਾਤੀਨੀ ਅਮਰੀਕੀ ਦੇਸ਼ਾਂ ਵਿੱਚ ਗਰੀਬਾਂ, ਕਿਸਾਨਾਂ ਅਤੇ ਬੇਘਰ ਲੋਕਾਂ ਦੀਆਂ ਦੁਖਦਾਈ ਹਾਲਾਤਾਂ ਨੂੰ ਨੇੜਿਓਂ ਦੇਖਿਆ। ਉਹਨਾਂ ਨੇ ਦੇਖਿਆ ਕਿ ਕਿਵੇਂ ਪੂੰਜੀਵਾਦ ਕਾਰਨ ਅਮੀਰ ਹੋਰ ਅਮੀਰ ਹੋ ਰਹੇ ਨੇ ਅਤੇ ਗਰੀਬ ਹੋਰ ਗਰੀਬ। ਉਹਨਾਂ ਦੇ ਇਹ ਤਜਰਬੇ ਬਾਅਦ ਵਿੱਚ ਦਾ ਮੋਟਰਸਾਈਕਲ ਡਾਇਰੀਜ਼ ਨਾਮ ਦੀ ਇੱਕ ਕਿਤਾਬ ਵਿੱਚ ਪ੍ਰਕਾਸ਼ਿਤ ਹੋਏ। ਇਸ ਯਾਤਰਾ ਤੋਂ ਬਾਅਦ ਉਹ ਇੱਕ ਨਵੀਂ ਸੋਚ ਅਤੇ ਨਵੇਂ ਨਾਮ ਚੀ ਗਵੇਰਾ, ਜਿਸ ਦਾ ਮਤਲਬ ਅਰਜਨਟੀਨੀ ਸਪੈਨਿਸ਼ ਵਿੱਚ ਦੋਸਤ ਜਾਂ ਯਾਰ ਏ, ਨਾਲ ਵਾਪਸ ਆਏ ਅਤੇ ਸਾਮਰਾਜਵਾਦ, ਨਵ ਬਸਤੀਵਾਦ ਦੇ ਖਿਲਾਫ ਕ੍ਰਾਂਤੀ ਸ਼ੁਰੂ ਕੀਤੀ। ਗੁਆਟੇਮਾਲਾ ਵਿੱਚ ਅਮਰੀਕਾ ਵੱਲੋਂ ਸਮਰਥਿਤ ਤਖਤਾ ਪਲਟ ਦੇਖਣ ਤੋਂ ਬਾਅਦ ਉਹਨਾਂ ਦਾ ਇਹ ਵਿਸ਼ਵਾਸ ਪੱਕਾ ਹੋ ਗਿਆ ਕਿ ਅਮਰੀਕਾ ਹਮੇਸ਼ਾ ਪ੍ਰਗਤੀਸ਼ੀਲ ਖੱਬੇ ਪੱਖੀ ਸਰਕਾਰਾਂ ਦਾ ਵਿਰੋਧ ਕਰੇਗਾ। 1955 ਵਿੱਚ ਮੈਕਸੀਕੋ ਵਿੱਚ ਉਹਨਾਂ ਦੀ ਮੁਲਾਕਾਤ ਕਿਊਬਾ ਦੇ ਦੋ ਭਰਾਵਾਂ ਫਿਦਲ ਕਾਸਤਰੋ ਅਤੇ ਰਾਉਲ ਕਾਸਤਰੋ ਨਾਲ ਹੋਈ। ਚੀ ਫਿਦਲ ਕਾਸਤਰੋ ਦੇ 26 ਜੁਲਾਈ ਅੰਦੋਲਨ ਵਿੱਚ ਸ਼ਾਮਲ ਹੋ ਗਏ। ਚੀ ਨੇ ਇੱਕ ਡਾਕਟਰ, ਫੌਜੀ ਸਲਾਹਕਾਰ ਅਤੇ ਗੁਰੀਲਾ ਜੰਗ ਦੇ ਰਣਨੀਤੀਕਾਰ ਵਜੋਂ ਕਿਊਬਾ ਦੀ ਕ੍ਰਾਂਤੀ ਵਿੱਚ ਮੁੱਖ ਭੂਮਿਕਾ ਨਿਭਾਈ।
1 ਜਨਵਰੀ 1959 ਨੂੰ ਕਾਸਤਰੋ ਦੀ ਕਮਿਊਨਿਸਟ ਸਰਕਾਰ ਦੀ ਜਿੱਤ ਹੋਈ, ਜਿਸ ਵਿੱਚ ਚੀ ਨੇ ਅਹਿਮ ਭੂਮਿਕਾ ਨਿਭਾਈ। ਕਾਸਤਰੋ ਦੀ ਸਰਕਾਰ ਵਿੱਚ ਚੀ ਨੂੰ ਕਈ ਮਹੱਤਵਪੂਰਨ ਅਹੁਦੇ ਮਿਲੇ, ਜਿਵੇਂ ਕਿ ਨੈਸ਼ਨਲ ਬੈਂਕ ਦਾ ਪ੍ਰਧਾਨ ਅਤੇ ਉਦਯੋਗ ਮੰਤਰੀ। ਉਹਨਾਂ ਨੇ ਕਿਊਬਾ ਵਿੱਚ ਕਈ ਖੇਤੀਬਾੜੀ ਸੁਧਾਰ ਕੀਤੇ, ਜ਼ਮੀਨਾਂ ਦੀ ਨਿੱਜੀ ਮਾਲਕੀ ਖਤਮ ਕਰ ਦਿੱਤੀ। ਉਹਨਾਂ ਨੇ ਸਿੱਖਿਆ ਤੇ ਬਹੁਤ ਜ਼ੋਰ ਦਿੱਤਾ, ਜਿਸ ਕਾਰਨ ਕਿਊਬਾ ਦੀ ਸਾਖਰਤਾ ਦਰ 60% ਤੋਂ ਵੱਧ ਕੇ 96% ਤੱਕ ਪਹੁੰਚ ਗਈ। ਉਹਨਾਂ ਦੀ ਵਿਚਾਰਧਾਰਾ ਨਵਾਂ ਆਦਮੀ ਬਣਾਉਣ ਤੇ ਆਧਾਰਿਤ ਸੀ, ਜੋ ਸਮਾਜ ਦੀ ਭਲਾਈ ਲਈ ਨਿੱਜੀ ਲਾਭ ਦੀ ਬਜਾਏ ਨੈਤਿਕ ਪ੍ਰੇਰਣਾ ਨਾਲ ਕੰਮ ਕਰੇ। ਕਿਊਬਾ ਵਿੱਚ ਸਫਲਤਾ ਦੇ ਬਾਵਜੂਦ ਚੀ ਦਾ ਕ੍ਰਾਂਤੀਕਾਰੀ ਮਨ ਸੰਤੁਸ਼ਟ ਨਹੀਂ ਸੀ। ਉਹ ਸੰਸਾਰ ਕ੍ਰਾਂਤੀ ਲਿਆਉਣਾ ਚਾਹੁੰਦੇ ਸਨ ਅਤੇ ਦੁਨੀਆ ਤੋਂ ਪੂੰਜੀਵਾਦ ਨੂੰ ਖਤਮ ਕਰਨਾ ਚਾਹੁੰਦੇ ਸਨ। 1965 ਵਿੱਚ ਉਹ ਕਿਊਬਾ ਛੱਡ ਕੇ ਕਾਂਗੋ ਅਤੇ ਫਿਰ 1966 ਵਿੱਚ ਬੋਲੀਵੀਆ ਚਲੇ ਗਏ, ਤਾਂ ਜੋ ਉੱਥੇ ਗੁਰੀਲਾ ਲਹਿਰ ਸ਼ੁਰੂ ਕੀਤੀ ਜਾ ਸਕੇ। ਬੋਲੀਵੀਆ ਵਿੱਚ ਉਹਨਾਂ ਦੀ ਗੁਰੀਲਾ ਲਹਿਰ ਨੂੰ ਅਮਰੀਕੀ CIA ਵੱਲੋਂ ਸਮਰਥਿਤ ਬੋਲੀਵੀਅਨ ਫੌਜ ਦੇ ਹੱਥੋਂ ਹਾਰ ਮਿਲੀ। 8 ਅਕਤੂਬਰ 1967 ਨੂੰ ਉਹਨਾਂ ਨੂੰ ਫੜ ਲਿਆ ਗਿਆ ਅਤੇ 9 ਅਕਤੂਬਰ 1967 ਨੂੰ ਗੋਲੀ ਮਾਰ ਕੇ ਫਾਂਸੀ ਦੇ ਦਿੱਤੀ ਗਈ। ਮਾਰਨ ਵਾਲਿਆਂ ਨੂੰ ਸਾਫ਼ ਹਦਾਇਤਾਂ ਸਨ ਕਿ ਚੀ ਗਵੇਰਾ ਦੇ ਸਿਰ ਵਿੱਚ ਗੋਲੀ ਨਾ ਮਾਰੀ ਜਾਵੇ। ਚੀ ਗਵੇਰਾ ਦੀ ਮੌਤ ਦੇ 50 ਸਾਲਾਂ ਬਾਅਦ ਵੀ ਉਹਨਾਂ ਦੀ ਤਸਵੀਰ ਵਿਸ਼ਵ ਵਿਆਪੀ ਕ੍ਰਾਂਤੀਵਾਦ ਅਤੇ ਸਾਮਰਾਜ ਵਿਰੋਧ ਦਾ ਇੱਕ ਪ੍ਰਤੀਕ ਬਣੀ ਹੋਈ ਏ। ਉਹਨਾਂ ਦੇ ਆਦਰਸ਼ਵਾਦ ਅਤੇ ਉਹਨਾਂ ਦੇ ਸਿਧਾਂਤਾਂ ਲਈ ਆਪਣੀ ਜਾਨ ਦੇਣ ਦੇ ਸਾਹਸ ਨੇ ਉਹਨਾਂ ਨੂੰ ਇਤਿਹਾਸ ਵਿੱਚ ਅਮਰ ਕਰ ਦਿੱਤਾ।